ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸ਼ੁਰੂ ਤੋਂ ਪੰਜਾਬ ਦੇ ਅੰਦਰ ਚਿੱਟੇ ਦੇ ਗੰਦ ਦਾ ਬੂਟਾ ਵਿਕਰਮ ਮਜੀਠੀਆ ਨੇ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਗੁਲ ਵੱਜ ਚੁੱਕਿਆ ਹੈ ਤੇ ਸਿਆਸੀ ਧਿਰਾਂ ਜੋ ਵੀ ਹੈ ਨੇ, ਉਹ ਕੋਡ ਆਫ ਕੰਡਕਟ ਦਾ ਸਰੇਆਮ ਉਲੰਘਣ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਬੀਤੇ ਦਿਨ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਨੋਟਿਸ ਗਿਆ ਤੇ ਹਾਲ ਹੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਇੱਕ ਮੀਟਿੰਗ ਦੇ ਵਿੱਚ ਸਰੇਆਮ ਛਲਕੇ ਜਾਮ, ਜਿੱਥੇ ਵਿਕਰਮਜੀਤ ਸਿੰਘ ਮਜੀਠੀਆ ਵੀ ਸਾਫ਼ ਤੌਰ ਦੇ ਉੱਤੇ ਨਜ਼ਰ ਆਏ। ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਇਲੈਕਸ਼ਨ ਅਫਸਰ ਦੇ ਨਾਲ ਮੀਟਿੰਗ ਕੀਤੀ ਅਤੇ ਕੀ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਇੱਥੋਂ ਤੱਕ ਨੀਵੇਂ ਚਲੇ ਗਏ ਨੇ, ਇੰਨੇ ਕਮੀਨੇ ਬਣ ਗਏ ਨੇ ਕਿ ਇਹ ਹੁਣ ਜਿਹੜੇ ਦਿਨ ਦਿਹਾੜੇ ਦੇ ਜਿਹੜੇ ਪ੍ਰਸ਼ਾਦ ਪਾਣੀ ਆ, ਉਹ ਵੀ ਗੁਰੂ ਦੇ ਲੰਗਰ ਦੇ ਵਿੱਚੋਂ ਗਰੀਬਾਂ ਦੇ ਮੂੰਹ ਦੇ ਵਿੱਚੋਂ ਖੋਹ ਕੇ ਤੇ ਇਸ ਤਰ੍ਹਾਂ ਇਹ ਸਭ ਕੁਝ ਕਰਦੇ ਨੇ ਤੇ ਚੋਣਾਂ ਲਈ ਇਹ ਵਰਤ ਰਹੇ ਨੇ। ਕੱਲ੍ਹ ਇੱਕ ਇਸ ਤਰ੍ਹਾਂ ਦਾ ਵਾਕਿਆ ਵੀ ਉਹ ਟੀਵੀ ਤੇ ਵੀ ਆਇਆ, ਸਭ ਕੁਝ ਤੁਸੀਂ ਵੇਖਿਆ ਕਿ ਇੱਕ ਥਾਂ ਇਹ ਕਿਸੇ ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਰਕਰ ਸੀ, ਉਹਦੇ ਘਰ ਗਏ, ਉੱਥੇ ਇਕੱਠ ਕੀਤਾ।
ਸਿਰਫ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਹੀ ਨਹੀਂ, ਅਗਰ ਗੱਲ ਕੀਤੀ ਜਾਵੇ ਲੋਕ ਇਨਸਾਫ ਪਾਰਟੀ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਦੀ, ਤਾਂ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਕਾਂਗਰਸ ਨੂੰ ਜੰਮ ਕੇ ਨਿਸ਼ਾਨੇ ਤੇ ਲਿਆ ਤੇ ਸਾਫ਼ ਤੌਰ ਦੇ ਉੱਤੇ ਇਹੀ ਗੱਲ ਕਹੀ ਕਿ ਅਕਾਲੀ ਦਲ ਹੋਵੇ ਜਾਂ ਕਾਂਗਰਸ, ਦੋਨੋਂ ਹੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਹਿਮਾਮ 'ਚ ਨੰਗੇ ਨੇ।
ਦਾ ਪ੍ਰਚਲਨ ਸ਼ੁਰੂ ਤੋਂ ਪੰਜਾਬ ਦੇ ਅੰਦਰ ਚਿੱਟੇ ਦੇ ਗੰਦ ਦਾ ਬੂਟਾ ਵਿਕਰਮ ਮਜੀਠੀਆ ਨੇ ਲਾਇਆ। ਸੋ ਇਹ ਲੋਕ ਅਕਾਲੀ ਦਲ ਦਾ ਨਾਮ ਬੱਦੂ ਕਰਦੇ ਆ, ਸ਼ਰਾਬਾਂ ਵੰਡਣੀਆਂ, ਨਸ਼ਿਆਂ ਦਾ ਪ੍ਰਚਲਨ। ਔਰ ਦੂਸਰੇ ਪਾਸੇ ਸਾਰਿਜ ਸਿੰਘ ਦਾਸੂਵਾਲ 1 ਕਿਲੋ ਹੈਰੋਨ, 1 ਕਿਲੋ ਹੈਰੋਨ ਨਾਲ ਕਾਂਗਰਸ ਪਾਰਟੀ ਦਾ ਆਗੂ ਫੜਿਆ ਗਿਆ ਮਾਝੇ ਦੇ ਵਿੱਚ। ਇਹ ਅਕਾਲੀ ਤੇ ਕਾਂਗਰਸੀ ਅਸਲ ਦੇ ਵਿੱਚ ਅੱਜ ਵਿਕਰਮ ਮਜੀਠੀਏ ਵਰਗੇ ਮਗਰਮੱਛ ਕਿਉਂ ਆਜ਼ਾਦ ਤੁਰੇ ਫਿਰਦੇ ਆ? ਕਿਉਂਕਿ ਦੋਨੋਂ ਇਸ ਹਮਾਮ ਦੇ ਵਿੱਚ ਨੰਗੇ ਹੈਗੇ। ਕਾਂਗਰਸ ਤੇ ਅਕਾਲੀਆਂ ਦਾ ਨੈਕਸਸ ਸੰਗਠਨ ਪੰਜਾਬ ਦੇ ਵਿੱਚ ਜਿਹੜਾ ਚਿੱਟਾ, ਸ਼ਰਾਬਾਂ ਵੰਡਣੀਆਂ, ਰੈਲੀਆਂ ਦੇ ਵਿੱਚ ਨਸ਼ੇ ਵੰਡਣੇ ਲੋਕਾਂ ਨੂੰ ਆ। ਪਿਛਲੇ ਦਿਨੀ ਮੈਂ ਲੁਧਿਆਣਾ ਦੇ ਵਿੱਚ ਲਾਈਵ ਚਿੱਟਾ ਮੰਡੀ ਦੇ ਵਿੱਚ ਗਿਆ, ਜਿਵੇਂ ਸਬਜ਼ੀ ਮੰਡੀ 'ਚ ਆਲੂਆਂ ਦੀ ਵਿਕਰੀ ਹੁੰਦੀ, ਇਸ ਤਰੀਕੇ ਚਿੱਟੇ ਦੀ ਵਿਕਰੀ ਹੋ ਰਹੀ ਹੈ। ਉਹ ਸਿਰਫ ਮੁੱਖ ਮੰਤਰੀ ਨੂੰ ਦਿਖਾਉਣ ਵਾਸਤੇ ਕਿ ਕੈਪਟਨ ਸਾਹਿਬ ਜਿਹੜਾ ਤੂੰ ਕਹਿ ਰਿਹਾ ਨਾ, ਲੱਕ ਤੋੜਤਾ, ਰੀੜ੍ਹ ਦੀ ਹੱਡੀ ਭੰਨਤੀ, ਕਮਰ ਤੋੜਤੀ, ਚਿੱਟੇ ਦੀ ਪਾਈਪਲਾਈਨ ਤੋੜਤੀ, ਕੋਈ ਨਹੀਂ ਟੁੱਟੀ। ਕਾਂਗਰਸ ਪਾਰਟੀ ਦੇ ਲੀਡਰ ਤਾਂ ਸਾਰੇ ਸਿੰਘ ਦਾਸੂਵਾਲ ਵਰਗੇ ਕਿਲੋ ਕਿਲੋ ਹੈਰਨ ਲੈ ਕੇ ਆ ਰਹੇ ਆ ਤੇ ਕੈਪਟਨ ਅਮਰਿੰਦਰ ਸਿੰਘ ਕਿਹੜੇ ਦਮਗਜੇ ਮਾਰ ਰਿਹਾ? ਪੰਜਾਬ ਦੇ ਅੰਦਰ ਜਿਹੜਾ ਫਰੰਟ ਬਣਿਆ ਪੰਜਾਬ ਚੋਂ ਮਾਫੀਆ ਖਤਮ ਕਰਨ ਵਾਸਤੇ, ਪੰਜਾਬ ਨੂੰ ਮਾਫੀਆ ਮੁਕਤ ਕਰਨ ਵਾਸਤੇ।
ਹੁਣ ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਕਾਰਗੁਜ਼ਾਰੀਆਂ ਦੇ ਉੱਤੇ ਕੀ ਕਾਰਵਾਈ ਕਰਦਾ ਹੈ, ਪਰ ਇੱਕ ਗੱਲ ਤਾਂ ਤੈਅ ਹੈ ਕਿ ਅਜਿਹੀਆਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲਿਆਂ ਨੂੰ ਕਦੇ ਵੀ ਬਖਸ਼ਣਾ ਨਹੀਂ ਚਾਹੀਦਾ, ਜੋ ਵੀ ਕਾਨੂੰਨ ਦੀ ਉਲੰਘਣਾ ਕਰਦੇ ਨੇ ਜਾਂ ਕੋਡ ਆਫ ਕੰਡਕਟ ਦੀ ਉਲੰਘਣਾ ਕਰਦੇ ਨੇ। ਤੁਸੀਂ ਸਭ ਇਸ ਮੁੱਦੇ ਉੱਤੇ ਕੀ ਸੋਚਦੇ ਹੋ ਕਿ ਪੰਜਾਬ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚ ਕਿਸ ਨੇ ਦਫਨ ਕੀਤਾ ਹੈ ਤੇ ਕਿਸ ਤਰੀਕੇ ਨਾਲ ਅਸੀਂ ਇਸ ਨੂੰ ਬਚਾ ਸਕਦੇ ਹਾਂ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।